ਜਿਹੜਾ ਸ਼ਖਸ ਹਰਿਆਣੇ ਦੇ ਕਿਸੇ ਕੋਨੇ 'ਚ ਬੈਠਾ, ਪੰਜਾਬ ਦੇ ਕਿਸੇ ਕੋਨੇ 'ਚ ਬੈਠਾ ਹੈ, ਜਾਂ ਉਹ ਚਾਹੁੰਦਾ ਤਾਂ ਹੈ ਮੈਂ ਇਸ ਬਾਰੇ ਸਮਝਾਂ ਜਾਵਾਂ, ਪਰ ਇਹ ਹੈ ਕੀ ਚੀਜ਼, ਇਹਨੂੰ ਬੇਸਿਕ ਤੋਂ ਆਪਾਂ ਸਮਝਾਉਣਾ ਸ਼ੁਰੂ ਕਰੀਏ, ਫਿਰ ਆਪਾਂ ਅੱਗੇ ਸਾਰੇ ਸਵਾਲਾਂ ਦੇ ਜਵਾਬ ਲੈਂਦੇ ਜਾਵਾਂਗੇ।
ਸੋ IVF ਦਾ ਫੁੱਲ ਫਾਰਮ ਹੁੰਦਾ ਹੈ ਇਨ ਵਿਟਰੋ ਫਰਟੀਲਾਈਜੇਸ਼ਨ। ਇਨ ਵਿਟਰੋ ਦਾ ਮਤਲਬ ਹੈ ਬਾਡੀ ਤੋਂ ਬਾਹਰ। ਇਹਨੂੰ ਅਸੀਂ ਨਾਰਮਲ ਲੈਂਗੁਏਜ ਵਿੱਚ ਟੈਸਟ ਟਿਊਬ ਬੇਬੀ ਵੀ ਕਹਿੰਦੇ ਹਾਂ, ਜੋ ਕਿ ਐਕਚੁਅਲੀ ਮੈਂ ਤੁਹਾਨੂੰ ਸਮਝਾਵਾਂਗੀ ਕਿ ਇੱਕ ਗਲਤ ਨਾਂ ਹੈ। ਸੋ IVF ਦਾ ਮਤਲਬ ਹੈ ਕਿ ਅਸੀਂ ਜਨਾਨੀ ਦੇ ਜਿਹੜੇ ਹੈਗੇ ਆ ਅੰਡੇ ਲੈ ਕੇ, ਹਸਬੈਂਡ ਦੇ ਸ਼ੁਕਰਾਣੂ ਲੈ ਕੇ, ਅਸੀਂ ਇਹਨੂੰ ਲੈਬ ਦੇ ਅੰਦਰ ਫਰਟੀਲਾਈਜ਼ ਕਰਦੇ ਹਾਂ ਇੱਕ ਡਿਸ਼ ਦੇ ਅੰਦਰ, ਔਰ ਡਿਸ਼ ਦੇ ਅੰਦਰ ਇੱਕ ਬੱਚਾ ਬਣਾਉਂਦੇ ਹਾਂ, ਉਹਨੂੰ ਗਰੋ ਕਰਦੇ ਹੈਗੇ ਆ ਪੰਜਵੇਂ ਦਿਨ ਤੱਕ, ਔਰ ਫਿਰ ਇਹ ਬੱਚਾ ਅਸੀਂ ਲੇਡੀ ਦੇ ਬੱਚੇਦਾਨੀ ਦੇ ਅੰਦਰ ਪਾਉਂਦੇ ਹਾਂ। ਸੋ ਇਹਨੂੰ ਅਸੀਂ ਇਨ ਸ਼ਾਰਟ ਇਨ ਵਿਟਰੋ ਫਰਟੀਲਾਈਜੇਸ਼ਨ ਜਾਂ IVF ਜਾਂ ਟੈਸਟ ਟਿਊਬ ਬੇਬੀ ਕਹਿੰਦੇ ਹਾਂ। It is actually not a test tube ਜਿਹਦੇ ਅੰਦਰ ਉਹ ਬੱਚਾ ਪੈਦਾ ਹੁੰਦਾ, it is a culture dish ਜਿਹਦੇ ਅੰਦਰ ਉਹ ਐਮਬ੍ਰੀਓ ਜਾਂ ਭਰੂਣ ਜਿਹੜਾ ਹੈਗਾ ਉਹ ਬਣਦਾ ਹੈ।
ਪਿੰਡਾਂ ਚਲੇ ਜਾਓ, ਲੋਕ ਕਹਿਣਗੇ ਹੁਣ ਪਰਖ ਨਲੀ ਚੋਂ ਬੱਚਾ ਹੋਏਗਾ, ਹਨਾ? ਅਸੀਂ ਹੁਣ ਮਤਲਬ ਇਸ ਤਰ੍ਹਾਂ ਉਹ 'ਚ ਆ ਗਏ ਆ। ਪਰ ਜਿਹੜੀ ਤੁਸੀਂ ਗੱਲ ਦੱਸੀ ਹੈ ਨਾ ਕਿ ਤੁਸੀਂ 5 ਕੁ ਦਿਨ ਉਹਨੂੰ ਡਿਵੈਲਪ ਕਰਦੇ ਹੋ, ਫਿਰ ਮਦਰ ਦੇ ਪੇਟ ਦੇ ਵਿੱਚ ਉਸਨੂੰ ਹਾਂ, ਮਤਲਬ ਕਿ ਉਸ ਨੂੰ ਆਮ ਲੈਂਗੁਏਜ ਕਹੀਏ ਤਾਂ ਫਿਰ ਉਸ ਨੂੰ ਪਲੇਸ ਕਰਦੇ ਹੋ, ਫਿਰ ਉਹ ਗਰੋ ਹੁੰਦਾ, ਨੈਚੁਰਲੀ ਗਰੋ ਹੁੰਦਾ।
ਯੂਟਰਸ ਦੇ ਅੰਦਰ ਰੱਖੀਦਾ।
ਮਤਲਬ ਇਹ ਨਾ ਸਮਝਿਆ ਜਾਵੇ ਕਿ ਬੱਚਾ ਮਤਲਬ ਕਿ ਸ਼ੁਕਰਾਣੂ ਔਰ ਐਗਸ ਲੈ ਕੇ ਉਹ ਪੂਰੇ ਦਾ ਪੂਰਾ ਬੱਚਾ ਹੀ ਤੁਸੀਂ ਤਿਆਰ ਕੀਤਾ ਲੈਬ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਜੀ ਨਹੀਂ, ਪਹਿਲੇ ਸਗੋਂ 2 ਜਾਂ 3 ਦਿਨ ਤੱਕ ਹੀ ਬੱਚਾ ਗਰੋ ਕੀਤਾ ਜਾਂਦਾ ਸੀ। ਅੱਜ ਕੱਲ੍ਹ ਕਿਉਂਕਿ ਟੈਕਨੋਲੋਜੀ ਔਰ ਕਲਚਰ ਕੰਡੀਸ਼ਨਸ ਇੰਨੀ ਵਧੀਆ ਹੋ ਗਈਆਂ ਕਿ ਅਸੀਂ 5 ਦਿਨ ਤੱਕ ਜਾਂ 6 ਦਿਨ ਤੱਕ ਵੀ ਉਹਨੂੰ ਗਰੋ ਕਰੀਦਾ ਔਰ ਫਿਰ ਅਸੀਂ ਯੂਟਰਸ ਦੇ ਅੰਦਰ ਪਾਈਦਾ। ਇਹ ਨਹੀਂ ਹੁੰਦਾ ਕਿ 14 ਦਿਨ ਦਾ ਬੱਚਾ ਜੋ ਜਾਂ ਫਿਰ ਪੂਰਾ 2-3 ਮਹੀਨੇ ਦਾ ਬਣਾਇਆ ਹੋਇਆ ਬੱਚਾ ਅਸੀਂ ਤੁਹਾਡੇ ਅੰਦਰ ਪਾਈਏ।
ਹਾਂ, ਇਹ confusion ਰਹਿੰਦੀ ਹੈ।
ਹਾਂਜੀ, because ਉਹ ਟੈਕਨੋਲੋਜੀ ਜਾਂ ਉਹ ਕੰਡੀਸ਼ਨ ਆਈ ਨਹੀਂ ਹੈਗੀ ਸਾਡੇ ਕੋਲ ਕਿ ਅਸੀਂ ਬੱਚੇ ਨੂੰ ਇੰਨੀ ਦੇਰ ਤੱਕ ਲੈਬ ਦੇ ਅੰਦਰ ਗਰੋ ਕਰ ਸਕੀਏ। ਪਲੱਸ ਕੁਝ ਸਾਡੇ ਲੀਗਲ ਨਾਰਮਸ ਵੀ ਹੁੰਦੇ ਆ ਜੋ ਸਾਨੂੰ ਫੋਲੋ ਕਰਨੇ ਹੁੰਦੇ ਆ। ਸੋ ਅਪ ਟੂ 5 ਔਰ 6 ਡੇਜ਼ ਅਸੀਂ ਐਮਬ੍ਰੀਓ ਨੂੰ ਗਰੋ ਕਰਦੇ ਹੈਗੇ।